ਹਾਂਜੀ ਦੋਸਤੋ, ਜਿੱਦਾਂ ਕਿ ਆਪਾਂ ਦੇਖਦੇ ਹਾਂ ਕਿ ਮੈਂ ਬੇਈਮਾਨ ਵਿੱਚ ਉਹ ਆਪਦੀ ਮਾਂ ਨੂੰ ਜਦੋਂ ਦੱਸਦੀ ਹੈ ਕਿ ਫੇਸਬੁੱਕ 'ਤੇ ਮੈਂ ਕਿਸੇ ਮੁੰਡੇ ਨੂੰ ਦੇਖਿਆ, ਤੇ ਉਸ ਤੋਂ ਬਾਅਦ ਉਸਦਾ ਮਾਮਾ ਤੇ ਉਸਦੀ ਮਾਸੀ ਉਸ ਨੂੰ ਸਮਝਾਉਣ ਆਉਂਦੇ ਹਨ ਤੇ ਉਹ ਜਦੋਂ ਕਾਲਜੋਂ ਆਉਂਦੀ ਹੈ ਤੇ ਉਸ ਨੂੰ ਕਹਿੰਦੀ ਹੈ ਕਿ ਆਹ ਤੂੰ ਕਿਸ ਤਰ੍ਹਾਂ ਦੀ ਬਣੀ ਹੋਈ ਹੈ, ਕੀ ਤੂੰ ਪਾਇਆ ਹੋਇਆ ਹੈ? ਤੇ ਉਹ ਕਹਿੰਦੀ ਹੈ ਕਿ ਇਹ ਅੱਜ ਕੱਲ੍ਹ ਰਿਵਾਜ਼ ਹੈ, ਅੱਜ ਮੇਰੇ ਸਕੂਲ ਵਿੱਚ ਫੰਕਸ਼ਨ ਸੀ, ਇਸ ਕਰਕੇ ਮੈਂ ਇਹ ਪਾਇਆ ਹੈ। ਇਸੇ ਤਰ੍ਹਾਂ ਹੀ ਉਹ ਗੱਲਾਂ ਕਰ ਰਹੀ ਹੁੰਦੀ ਹੈ ਤੇ ਆਪਦੇ ਮਾਮੇ ਨੂੰ ਫਿਰ ਸਾਰੀ ਗੱਲ ਦੁਬਾਰਾ ਦੱਸਦੀ ਹੈ ਕਿ ਕਿਸ ਤਰ੍ਹਾਂ ਫੇਸਬੁੱਕ 'ਤੇ ਮੈਂ ਮੁੰਡਾ ਪਸੰਦ ਕੀਤਾ ਹੈ ਤੇ ਕਿਸ ਤਰ੍ਹਾਂ ਕਰਕੇ ਮੈਂ ਉਸ ਨੂੰ ਕਿਹਾ ਸੀ, ਮੈਂ ਮੰਮੀ ਨੂੰ ਹੋਰ ਕੁਝ ਨਹੀਂ ਕਿਹਾ ਤੇ ਉਸ ਦੀ ਗੱਲ ਨੂੰ ਤੁਸੀਂ ਸਾਰੇ ਜਾਣੇ ਗਲਤ ਸਮਝਦੇ ਜੇ। ਤੇ ਫਿਰ ਉਸ ਦੀ ਮਾਸੀ ਗੁੱਸੇ ਹੁੰਦੀ ਹੈ, ਜਾ ਪਹਿਲਾਂ ਜਾ ਕੇ ਆਪਦੇ ਕੱਪੜੇ ਚੇਂਜ ਕਰ, ਮੈਨੂੰ ਨਹੀਂ ਚੰਗੇ ਲੱਗਦੇ। ਫਿਰ ਉਹ ਭੈਣ ਭਰਾ ਗੱਲਾਂ ਕਰਦੇ ਕਿ ਕੁੜੀ ਤਾਂ ਹੱਥੋਂ ਨਿਕਲ ਗਈ, ਉਦੋਂ ਛੋਟੀ ਨੂੰ ਕਿਹਾ ਸੀ ਕਿ 10ਵੀਂ ਕਰਾ ਕੇ ਘਰੇ ਬਿਠਾ ਲਾ ਤੇ ਵਧੀਆ ਜਿਹਾ ਮੁੰਡਾ ਲੱਭ ਕੇ ਵਿਆਹ ਕਰ ਦੇ, ਜਿਹੜਾ ਕਿ ਘਰ ਜਵਾਈ ਬਣ ਜਾਵੇ। ਚੱਲ ਕੋਈ ਗਰੀਬ ਹੋਵੇ ਪਰ ਇੱਜ਼ਤਦਾਰ ਤਾਂ ਹੋਵੇ, ਹੁਣ ਤਾਂ ਇਹ ਬਹੁਤ ਵਿਗੜ ਗਿਆ। ਇੱਧਰ ਦੂਜੇ ਪਾਸੇ ਜਿਹੜਾ ਰਾਜ ਦਾ ਭਰਾ ਬਾਹਰ ਗਿਆ ਹੁੰਦਾ ਹੈ ਤੇ ਉਹ ਉੱਥੇ ਮਾਲ ਵਿੱਚ ਸੋਚ ਰਿਹਾ ਹੁੰਦਾ ਹੈ ਕਿ ਮੇਰਾ ਭਰਾ ਤਾਂ ਸੱਚੀ ਬੇਈਮਾਨ ਨਿਕਲਿਆ ਕਿ ਉਸਨੇ ਮੈਨੂੰ ਕਦੇ ਕਾਲ ਮੈਸੇਜ ਹੀ ਨਹੀਂ ਕੀਤਾ। ਜੇ ਮੈਂ ਕੀ ਕਹਿ ਦਿੱਤਾ ਕਿ ਮੈਂ ਬਿਮਾਰ ਹਾਂ, ਮੈਨੂੰ ਫੋਨ ਨਾ ਕਰੋ। ਮੈਂ ਤਾਂ ਸੋਚਦਾ ਸੀ ਕਿ ਮੇਰਾ ਭਰਾ ਸਾਰਿਆਂ ਤੋਂ ਵੱਖਰਾ ਹੈ, ਪਰ ਮੇਰਾ ਭਰਾ ਵੀ ਉਹ ਲੋਕਾਂ ਵਰਗਾ ਹੀ ਨਿਕਲਿਆ। ਇਸੇ ਤਰ੍ਹਾਂ ਆਪਦੇ ਆਪ ਨਾਲ ਗੱਲਾਂ ਕਰ ਰਿਹਾ ਹੁੰਦਾ ਹੈ ਤੇ ਉੱਧਰ ਗਗਨ ਜਿਹੜੀ ਉਸ ਰਾਜ ਦੀ ਭੈਣ ਵਿਆਹ ਦਿੱਤੀ ਗਈ ਹੁੰਦੀ ਹੈ ਤੇ ਉੱਧਰ ਉਹ ਵੀ ਉਸਦਾ ਘਰ ਵਾਲਾ ਕਈ ਗੱਲਾਂ ਉਸ ਨੂੰ ਸੁਣਾਉਂਦਾ ਹੈ ਤੇ ਕਹਿੰਦਾ ਹੈ, ਤੁਸੀਂ ਤਾਂ ਸਾਡੀ ਬੇਇੱਜ਼ਤੀ ਕਰਵਾ ਦਿੱਤੀ, ਤੁਸੀਂ ਸਾਨੂੰ ਗੱਡੀ ਦੇਣੀ ਸੀ, ਗੱਡੀ ਕੀ ਚੱਲ ਬੁਲਟ ਹੀ ਦੇ ਦਿੰਦੇ, ਤੁਸੀਂ ਤਾਂ ਸਾਰੀ ਜਮ੍ਹਾਂ ਮਿੱਟੀ ਕਰਵਾ ਦਿੱਤੀ ਹੈ ਸਪਲੈਂਡਰ ਦੇ ਕੇ, ਮੇਰੀ ਇੱਜ਼ਤ ਨਹੀਂ ਰਹੀ ਪਿੰਡ ਵਿੱਚ। ਇਸ ਕਰਕੇ ਉਹ ਮੰਗ ਕਰਨ ਦੀ ਟਰਾਈ ਕਰਦਾ ਹੈ ਤੇ ਇੱਧਰ ਫਿਰ ਰਾਜ ਦਾ ਭਰਾ ਦੀ ਫਰੈਂਡ ਉਹੀ ਹੁੰਦੀ ਹੈ ਜਿਹੜੀ ਕਿ ਉਸ ਦੇ ਘਰ ਵਿੱਚ ਫੇਸਬੁੱਕ ਮੁੰਡੇ ਦੀ ਗੱਲ ਕਰ ਰਹੀ ਹੁੰਦੀ ਹੈ। ਤੇ ਫਿਰ ਇਸੇ ਤਰ੍ਹਾਂ ਹੌਲੀ ਹੌਲੀ ਉਸਨੇ ਆਪਣੇ ਮਾਂ ਪਿਓ ਨੂੰ ਮਨਾ ਲਿਆ ਹੁੰਦਾ ਹੈ ਤੇ ਉਸ ਨੂੰ ਦੱਸਦੀ ਹੈ ਕਿ ਕਿਸ ਤਰ੍ਹਾਂ ਮੇਰੇ ਮਾਂ ਪਿਓ ਨੂੰ ਮੰਨਣ 'ਤੇ ਇੰਨਾ ਟਾਈਮ ਲੱਗ ਰਿਹਾ ਹੈ, ਕਿਉਂਕਿ ਉਸਦਾ ਪਿਓ ਨਹੀਂ ਹੈਗਾ ਤੇ ਮਾਮਾ ਤੇ ਮਾਸੀ ਉਸ ਦੀ ਗੱਲ ਨਹੀਂ ਸੁਣਦੇ, ਉਹ ਆਪਣੀ ਭੈਣ 'ਤੇ ਰੋਹਬ ਮਾਰਦੇ ਹਨ। ਇਸੇ ਤਰ੍ਹਾਂ ਕਰਕੇ ਉਹਨਾਂ ਦੀ ਛੇਤੀ ਗੱਲ ਨਹੀਂ ਮੰਨੀ। ਇਸੇ ਤਰ੍ਹਾਂ ਉਹ ਕਹਿੰਦਾ ਹੈ ਕਿ ਕੋਈ ਨਾ, ਮੈਂ ਗੱਲ ਕਰਾਂਗਾ ਤੇ ਉਹਨਾਂ ਨੂੰ ਮਨਾ ਲਵਾਂਗਾ। ਇੱਧਰ ਦੂਜੇ ਪਾਸੇ ਉਹ ਵੀ ਕਹਿੰਦੀ ਹੈ ਕਿ ਤੂੰ ਇਹਨੂੰ ਕਿਹਾ ਕਰ ਕਿ ਪ੍ਰਾਹੁਣੇ ਨਾਲ ਘੱਟ ਗੱਲਾਂ ਮਾਰਿਆ ਕਰ, ਸਾਰੀ ਸਾਰੀ ਦਿਹਾੜੀ ਲੱਗੀ ਰਹਿੰਦੀ ਹੈ। ਉਹ ਕਹਿੰਦੀ, ਤੈਨੂੰ ਕੀ ਪਤਾ ਕੀ ਪ੍ਰਾਹੁਣੇ ਨਾਲ ਮਾਰਦੀ ਹੈ, ਕੀ ਪਤਾ ਉਹ ਆਪਣੀਆਂ ਸਹੇਲੀਆਂ ਦੇ ਨਾਲ ਹੀ ਗੱਲਾਂ ਮਾਰਦੀ ਹੋਵੇ। ਕਹਿੰਦੀ, ਹਾਂ, ਕਾਹਨੂੰ ਪਤਾ ਨਹੀਂ, 10-10 ਵਾਰੀ ਕਰਦੀ ਹੈ। ਤੇ ਫਿਰ ਜਦੋਂ ਉਹ ਆਉਂਦੀ ਹੈ ਤੇ ਕਹਿੰਦੀ ਹੈ ਕਿ ਲਿਆ ਤੈਨੂੰ ਮੈਂ ਪਰੌਂਠੇ ਖਵਾਵਾਂ, ਕਿਹੜੇ ਪਰੌਂਠੇ ਖਾਣੇ ਨੇ? ਤੇ ਉਹ ਕਹਿੰਦੀ ਹੈ, ਭਾਈ ਗੱਲ ਸੁਣ ਮੇਰੀ, ਤੂੰ ਪ੍ਰਾਹੁਣੇ ਦੇ ਨਾਲ ਇੰਨਾ ਇੰਨਾ ਟਾਈਮ ਗੱਲਾਂ ਨਾ ਕਰਿਆ ਕਰ। ਤੇ ਉਹ ਫਿਰ ਕਹਿੰਦੀ ਹੈ ਕਿ ਉਸਨੇ ਪੈਸੇ ਪਾਏ ਨੇ ਤੇ ਉਸਨੇ ਕਿਹਾ ਹੈ ਕਿ ਘਰ ਬਾਰ ਵਧੀਆ ਕੋਠੀ ਲੈ ਲਓ ਤੁਸੀਂ, ਮੈਨੂੰ 10 ਲੱਖ ਰੁਪਈਆ ਸੈਂਡ ਕੀਤਾ ਹੈ। ਤੇ ਉਸਦੀ ਮਾਂ ਕਹਿੰਦੀ, ਬਿਲਕੁਲ ਨਹੀਂ, ਅਸੀਂ ਤਾਂ ਕੋਈ ਰੁਪਈਆ ਨਹੀਂ ਲੈਣਾ।
ਅਸੀਂ ਤਾਂ ਆਪਦਾ ਉਸ ਨੂੰ ਕਹਿ ਕਿ ਆਪਦਾ ਤੂੰ ਕੁਛ ਬਣਾ ਲੈ। ਉਹ ਕਹਿੰਦੀ, ਚੱਲ ਠੀਕ ਹੈ। ਉਹ ਕਹਿੰਦਾ ਹੈ, ਮਾਮੇ ਨੂੰ ਕਹਿ ਕੇ ਕੋਈ ਪਲੋਟ ਲੈ ਕੇ ਮੇਰੇ ਨਾਂ ਕਰਾ ਕੇ ਰੱਖ ਦਿਓ। ਇਸ ਤਰ੍ਹਾਂ ਕਰਕੇ ਉਹ ਗੱਲਾਂ ਕਰ ਰਹੀਆਂ ਹੁੰਦੀਆਂ ਨੇ ਅਤੇ ਇੱਧਰ ਕਹਿੰਦੀ ਹੈ ਕਿ ਕੁੜੇ, ਤੂੰ ਕੁਝ ਸਮਝਾ, ਵੇਖ ਲੈ ਇਹਨੂੰ ਝੇਡਾਂ ਕਿੰਨੀਆਂ ਆਉਂਦੀਆਂ ਨੇ। ਉਹ ਕਹਿੰਦੀ, ਉਸਦੀ ਮਾਂ ਕਹਿੰਦੀ, ਉਸਨੇ ਝੇਡਾਂ ਵੀ ਤਾਂ ਆਪਣੇ ਨਾਲ ਹੀ ਕਰਨੀਆਂ ਹੈ, ਹੋਰ ਕਿਹਦੇ ਨਾਲ ਜਾ ਕੇ ਕਰੇ? ਆਪਾਂ ਹੀ ਤਾਂ ਉਸ ਦਾ ਸਭ ਕੁਝ ਹੈਗੀਆਂ ਹਾਂ। ਇਸੇ ਤਰ੍ਹਾਂ ਉਹ ਗੱਲਾਂ ਭੈਣਾਂ ਕਰ ਰਹੀਆਂ ਹੁੰਦੀਆਂ ਨੇ। ਦੂਜੇ ਪਾਸੇ ਰਾਜ ਬਹੁਤ ਜ਼ਿਆਦਾ ਟੈਨਸ਼ਨ ਲੈ ਰਿਹਾ ਹੁੰਦਾ ਆਪਣੀ ਭੈਣ, ਆਪਣੇ ਭਰਾ ਦੀ, ਅਤੇ ਉਸ ਨੂੰ ਹਾਲੇ ਉਸਦੀ ਭੈਣ ਦਾ ਕੁਝ ਨਹੀਂ ਪਤਾ ਹੁੰਦਾ। ਜਦੋਂ ਉਹ ਭੈਣ ਬਾਰੇ ਕੁਛ ਪੁੱਛਦਾ ਹੈਗਾ ਅਮਨ ਤੋਂ, ਤੇ ਅਮਨ ਕਹਿੰਦੀ ਹੈ ਕਿ ਉਹ ਸਭ ਠੀਕ ਹੈ। ਕਹਿੰਦੀ ਹੈ ਕਿ ਬਹੁਤ ਸਾਰੇ ਚੰਗੇ ਜੀਅ ਨੇ, ਬਹੁਤ ਸੋਹਣਾ ਉਸ ਨਾਲ ਬੋਲਦੇ ਚੱਲਦੇ ਨੇ ਅਤੇ ਬਹੁਤ ਪਿਆਰ ਨਾਲ ਰੱਖਦੇ ਹਨ। ਸ਼ੁਕਰ ਹੈ ਆਪਣਾ ਉਸ ਦਾ ਫਰਜ਼ ਤਾਂ ਅਦਾ ਹੋਇਆ, ਉਸ ਦਾ ਫਿਕਰ ਤਾਂ ਚੱਲ ਨਿਬੜਿਆ। ਹੁਣ ਇੱਕ ਛੋਟਾ ਹੈ ਜਿਹੜਾ ਫੋਨ ਨਹੀਂ ਚੱਕਦਾ, ਉਸ ਦਾ ਕੋਈ ਪਤਾ ਹੀ ਨਹੀਂ ਲੱਗਦਾ। ਤੁਸੀਂ ਕਿਸੇ ਮੁੰਡੇ ਤੋਂ ਪਤਾ ਕਰੋ ਖਾਂ, ਉਸ ਨੂੰ ਕੁਝ ਹੋਇਆ ਤਾਂ ਨਹੀਂ, ਕੁਝ ਉਸਨੇ ਗਲਤ ਕਰਕੇ ਕਿਤੇ ਜੇਲ੍ਹ 'ਚ ਤਾਂ ਨਹੀਂ ਗਿਆ ਚਲਿਆ। ਇਸੇ ਤਰ੍ਹਾਂ ਕਰਕੇ ਉਹ ਦੋਵੇਂ ਜਾਣੇ ਆਪ ਹੀ ਵਿਵਸਥਾ ਬਣਾਉਂਦੇ ਨੇ ਤੇ ਹਟਾਉਂਦੇ ਨੇ ਅਤੇ ਸੋਚਦੇ ਨੇ ਕਿ ਉਹਨਾਂ ਦੇ ਛੋਟਾ ਭਰਾ ਕਿਸ ਤਰ੍ਹਾਂ, ਕਿਹੜੇ ਹਾਲਾਤਾਂ ਵਿੱਚ ਹੋਵੇਗਾ। ਇਸੇ ਕਰਕੇ ਉਹ ਦੋਵੇਂ ਜਾਣੇ ਫਿਕਰ ਕਰ ਰਹੇ ਹੁੰਦੇ ਨੇ ਅਤੇ ਬੈਠੇ ਕਹਿ ਰਹੇ ਹੁੰਦੇ ਨੇ ਕਿ ਹੁਣ ਕੀ ਕੀਤਾ ਜਾਵੇ। ਇੱਧਰ ਜਿਹਨੇ ਕਿ ਪੈਲੀ ਵੇਚ ਕੇ ਲਾਲੇ ਨੂੰ ਪਲੋਟ ਲੈ ਕੇ ਦਿੱਤੇ ਹੁੰਦੇ ਹਨ, ਲੈ ਕੇ ਦਿੱਤੇ ਗਿਆਂ ਨੂੰ 2 ਸਾਲ ਹੋ ਗਏ ਹੁੰਦੇ ਆ ਅਤੇ ਉਹਨਾਂ ਦਾ ਕੁਝ ਨਹੀਂ ਬਣਿਆ ਹੁੰਦਾ, ਅਤੇ ਉਹ ਉਸ ਲਾਲੇ ਨੂੰ ਲੱਭਦਾ ਹੋਇਆ ਉੱਥੇ ਪਲੋਟਾਂ ਵਿੱਚ ਆ ਜਾਂਦਾ ਹੈ ਅਤੇ ਕਹਿੰਦਾ ਹੈ ਕਿ ਤੂੰ ਮੇਰੇ 7 ਕਿੱਲੇ ਵਿਕਾ ਕੇ ਆਹ ਪਲੋਟ ਲਏ ਅਤੇ ਹਜੇ ਤੱਕ ਇਹਨਾਂ ਦੀ ਕੱਖ ਕਮਾਈ ਨਹੀਂ ਹੋਈ। ਕਹਿੰਦਾ, ਕਿਉਂ ਨਹੀਂ ਕਮਾਈ ਹੋਈ? ਕਮਾਈ ਵਾਧੂ ਹੋਵੇਗੀ, ਤੂੰ ਟੈਨਸ਼ਨ ਨਾ ਲੈ। ਫਿਰ ਇਸੇ ਤਰ੍ਹਾਂ ਉਸ ਨੂੰ ਸਾਈਡਾਂ 'ਤੇ ਲੈ ਜਾਂਦਾ ਹੈ, ਜਿੱਥੇ ਕਿ ਸੜਕ ਦੇ ਨਾਲ ਪਲੋਟ ਲਏ ਹੁੰਦੇ ਨੇ ਅਤੇ ਕੁਛ ਬਣਿਆ ਨਹੀਂ ਹੁੰਦਾ। ਉੱਥੇ ਲਿਜਾ ਕੇ ਵਿਖਾਉਂਦਾ ਹੈ ਕਿ ਇਹਨਾਂ ਦਾ ਕੀ ਕਰਨਾ, ਇਹਨਾਂ ਦਾ ਹਾਲੇ ਘਾਹ ਫੂਸ ਹੀ ਉੱਗਿਆ ਹੈ, ਲਿਆ ਇਸ ਨੂੰ ਮੈਂ ਵਾਹ ਕੇ, ਚੰਗੀ ਤਰ੍ਹਾਂ ਵਾਹੀ ਕਰਕੇ ਇਸ ਨੂੰ ਖੇਤੀ ਯੋਗ ਬਣਾਵਾਂ। ਉੱਥੇ ਹੀ ਲਾਲਾ ਰੋਕ ਦਿੰਦਾ ਹੈ, ਨਹੀਂ ਨਹੀਂ ਭਾਊ, ਇਹ ਕੰਮ ਨਹੀਂ ਕਰਨਾ, ਜਿਹੜੀ ਸੜਕ ਦੇ ਨਾਲ ਲੱਗਦੀ ਪੈਲੀ ਹੈ, ਇਹ ਮੈਨੂੰ ਦੇ ਦੇ, ਮੈਂ ਇਸ ਨੂੰ ਆਪੇ ਬਣਾ ਲਵਾਂਗਾ, ਤੂੰ ਉਹ ਪਿੱਛੇ ਵਾਲੇ ਸਾਰੇ ਵਾਹ ਲੈ। ਕਹਿੰਦਾ, ਵਾਹ ਤੇਰੇ, ਤੂੰ ਮੇਰੀ ਜ਼ਮੀਨ ਵੇਚ ਕੇ ਤੇਰਾ ਕੀ ਵਿੱਚ ਹੈਗਾ ਏ? ਅਤੇ ਇਸੇ ਤਰ੍ਹਾਂ ਹੀ ਫਿਰ ਲਾਲਾ ਦੱਸਦਾ ਹੈ ਕਿ ਕਿਸ ਤਰ੍ਹਾਂ ਮੈਂ ਉਹ ਇੰਤਕਾਲ ਆਪਦੇ ਨਾਂ ਚੜ੍ਹਾਇਆ ਹੋਇਆ ਏ ਪਲਾਟਾਂ ਦਾ, ਜੇ ਉਹ ਬਾਹਲੀ ਤਾਂਹ ਠਾਂਹ ਕਰੇਗਾ ਤਾਂ ਮੈਂ ਉਹ ਵੀ ਨਹੀਂ ਦੇਣੇ ਜਿਹੜੇ ਪਿੱਛੇ ਦੇ ਦੇਣੇ ਆ। ਇਸੇ ਤਰ੍ਹਾਂ ਕਰਕੇ ਉਹ ਚੁੱਪ ਹੋ ਜਾਂਦਾ ਹੈ ਅਤੇ ਬਹੁਤ ਹੀ ਗਾਲੋ ਗਾਲੀ ਹੋ ਜਾਂਦਾ ਹੈ ਕਿ ਮੈਂ ਤੈਨੂੰ ਤੁਹਾਡੇ ਸਾਰੇ ਪਰਿਵਾਰ ਦੇ ਸੱਥਰ ਵਿਛਾ ਦੇਵਾਂਗਾ ਜੇ ਤੂੰ ਮੇਰੇ ਨਾਲ ਇਵੇਂ ਕੀਤਾ ਤਾਂ। ਫਿਰ ਉਸ ਦੇ ਪੱਲੇ ਤਾਂ ਵੈਸੇ ਕੁਝ ਨਹੀਂ ਰਿਹਾ ਹੁੰਦਾ ਅਤੇ ਫਿਰ ਵੀ ਉਹ ਉਸ ਨੂੰ ਬੋਲ ਰਿਹਾ ਹੁੰਦਾ ਹੈ ਅਤੇ ਮਨ ਵਿੱਚ ਪਛਤਾ ਰਿਹਾ ਹੁੰਦਾ ਹੈ, ਅਤੇ ਪਛਤਾਵੇ ਦੇ ਬਜਾਏ ਉਸ ਦੇ ਪੱਲੇ ਕੱਖ ਵੀ ਨਹੀਂ ਹੁੰਦਾ ਅਤੇ ਬਾਣੀਆ ਉਸ ਦੇ ਉੱਤੇ ਰੋਅਬ ਮਾਰ ਕੇ ਚਲਾ ਜਾਂਦਾ ਹੈ ਅਤੇ ਉਹ ਆਪਦੇ ਮੱਥੇ 'ਤੇ ਹੱਥ ਰੱਖ ਰੱਖ ਕੇ ਰੋਵੇਗਾ, ਕਿਉਂਕਿ ਉਸ ਦੀ ਜ਼ਮੀਨ ਪਿੰਡ 'ਚੋਂ ਵਿਕਾ ਕੇ ਪਲੋਟ ਬਣਾ ਕੇ ਅਤੇ ਉਹਨਾਂ ਦਾ ਕੁਝ ਬਣਿਆ ਵੀ ਨਹੀਂ। ਇਸ ਤਰ੍ਹਾਂ ਕਰਕੇ ਉਹ ਬਹੁਤ ਜ਼ਿਆਦਾ ਪਛਤਾਉਂਦਾ ਹੈ ਕਿ ਮੈਂ ਕਿੱਧਰ ਬਾਣੀਏ ਦੇ ਮਗਰ ਲੱਗ ਕੇ ਆਪਦੇ ਐਡੀ ਸੋਹਣੀ ਜ਼ਮੀਨ ਗਵਾ ਬੈਠਾ, ਅਤੇ ਇਸੇ ਤਰ੍ਹਾਂ ਹੀ ਮਨ ਨੂੰ ਝੋਰਾ ਲਾ ਲੈਂਦਾ ਹੈ। ਦੂਜੇ ਪਾਸੇ ਆਪਾਂ ਦੇਖਦੇ ਹਾਂ ਕਿ ਗਗਨ ਨੂੰ ਫੋਨ ਆਉਂਦਾ ਹੈ ਅਤੇ ਅਮਨ ਨੂੰ ਫੋਨ ਆਉਂਦਾ ਹੈ ਗਗਨ ਦਾ ਅਤੇ ਗਗਨ ਉਸ ਨਾਲ ਗੱਲ ਕਰਦੀ ਹੈ ਅਤੇ ਨਾਲੇ ਰਾਜ ਨੂੰ ਦੱਸਦੀ ਹੈ ਕਿ ਮੈਨੂੰ ਅੱਜ ਕੁੜੀ ਕੁਛ ਠੀਕ ਨਹੀਂ ਲੱਗਦੀ ਸੀ, ਉਸ ਦੀ ਆਵਾਜ਼ ਮੈਨੂੰ ਬਦਲੀ ਬਦਲੀ ਲੱਗਦੀ ਸੀ, ਮੈਨੂੰ ਲੱਗਦਾ ਜ਼ਰੂਰ ਕੋਈ ਪਰੇਸ਼ਾਨੀ ਹੈ, ਕਿਤੇ ਉਹਨਾਂ ਦੀ ਨੂੰਹ ਦੀ ਗੱਲ ਸੱਚੀ ਨਾ ਹੋ ਜਾਵੇ ਨਵਜੋਤ ਦੀ, ਜਿਹੜੀ ਕਹਿੰਦੀ ਸੀ ਕਿ ਇਹ ਬਹੁਤ ਭੁੱਖੇ ਅਤੇ ਲਾਲਚੀ ਇਨਸਾਨ ਨੇ, ਇਸ ਕਰਕੇ ਆਪਾਂ ਨੂੰ ਜ਼ਰੂਰ ਉਸਦੇ ਕੋਲ ਜਾ ਕੇ ਆਉਣਾ ਚਾਹੀਦਾ ਹੈ ਤਾਂ ਜੋ ਆਪਾਂ ਨੂੰ ਪਤਾ ਲੱਗੇ ਕਿ ਉਹ ਕਿਸੇ ਪਰੇਸ਼ਾਨੀ ਦੇ ਵਿੱਚ ਤਾਂ ਨਹੀਂ ਹੈਗੀ। ਗਗਨ ਕਹਿੰਦਾ, ਨਹੀਂ, ਇੱਦਾਂ ਨਹੀਂ ਹੋ ਸਕਦਾ, ਜਿੰਨਾ ਚਿਰ ਆਪਾਂ ਅੱਖੀਂ ਵੇਖ ਕੇ ਨਹੀਂ ਆਉਂਦੇ ਕੁਛ, ਓਨਾ ਚਿਰ ਆਪਾਂ ਕੁਛ ਨਹੀਂ ਕਹਿ ਸਕਦੇ। ਇਸੇ ਤਰ੍ਹਾਂ ਹੀ ਫਿਰ ਕਹਿੰਦੇ ਨੇ ਕਿ ਮਸਾਂ ਤਾਂ ਆਪਾਂ ਫਿਕਰ ਨਿਬੇੜਿਆ ਸੀ, ਇੰਨਾ ਆਪਾਂ ਕਰਜ਼ਾ ਲੈ ਕੇ, ਅਤੇ ਹੁਣ ਜੇ ਕੁਝ ਹੋਇਆ ਤਾਂ ਬਹੁਤ ਔਖਾ ਹੋ ਜੂ। ਦੂਜੇ ਪਾਸੇ ਗਗਨ ਨੂੰ ਉਸਦਾ ਘਰ ਵਾਲਾ ਬਹੁਤ ਹੀ ਰੋਅਬ ਦੇ ਨਾਲ ਕੁੱਟ ਰਿਹਾ ਹੁੰਦਾ ਹੈ ਅਤੇ ਉਸ ਨੂੰ ਕਹਿੰਦਾ ਹੈ ਕਿ ਤੂੰ ਫੋਨ 'ਤੇ ਕਿਉਂ ਨਹੀਂ ਗੱਡੀ ਦੀ ਮੰਗ ਕੀਤੀ? ਅਤੇ ਉਹ ਕਹਿੰਦੀ ਹੈ, ਕੋਈ ਨਹੀਂ, ਦੋ ਕੁ ਦਿਨਾਂ ਨੂੰ ਕਰ ਦਾਂਗੀ। ਕਹਿੰਦਾ, ਤੂੰ ਪਹਿਲਾਂ ਵੀ ਐਵੇਂ ਲਾਰੇ ਕਰਦੀ ਨੇ ਇੰਨੇ ਦਿਨ ਟਪਾ ਦਿੱਤੇ, ਹੁਣ ਮੈਂ ਤੈਨੂੰ ਛੱਡਣਾ ਨਹੀਂ ਜੇ ਗੱਡੀ ਨਾ ਆਈ। ਇਸੇ ਤਰ੍ਹਾਂ ਗੱਲਾਂ ਕਰਦਾ ਹੋਇਆ ਉਹ ਖੜ੍ਹਾ ਹੋ ਜਾਂਦਾ ਹੈ ਅਤੇ ਉਹ ਬਾਅਦ 'ਚ ਵਿਚਾਰੀ ਰੋਣ ਲੱਗ ਪੈਂਦੀ ਹੈ ਕਿ ਜੇ ਅੱਜ ਮੇਰੀ ਮਾਂ ਹੁੰਦੀ ਤਾਂ ਉਸ ਨਾਲ ਮੈਂ ਆਪ ਗੱਲਾਂ ਬਾਤਾਂ ਵੀ ਕਰਦੀ, ਹੁਣ ਮੈਂ ਕਿਸ ਨਾਲ ਕਰਾਂ। ਇੱਥੇ ਹੀ ਵੀਡੀਓ ਦੀ ਐਂਡਿੰਗ ਹੁੰਦੀ ਹੈ। ਮਿਲਾ।